ਜਾਂ ਕੀਤੀ ਚਾਹਤ ਅੱਜ ਅਸੀਂ ਸਾਰੇ ਜਿਹੜੇ ਸਾਡੇ ਅਫਸਰ ਸਾਹਿਬਾਨ ਨੇ ਉਹਨਾਂ ਦੇ ਨਾਲ ਅੱਜ ਸ਼ਹਿਰ ਦੀ ਜਿਹੜੀ ਮੇਨ ਮਾਰਕੀਟ ਹੈ ਉਹਦੇ ਵਿੱਚ ਅਸੀਂ ਫੁੱਟ ਪੈਟਰੋਲਿੰਗ ਕੰਮ ਜਿਹੜੀ ਹੈ ਚੈੱਕ ਕੀਤੀ ਹੈ ਜੀ ਅਸੀਂ ਜਿਹੜਾ ਟ੍ਰੈਫਿਕ ਦੇ ਕਿਉਂਕਿ ਸਾਨੂੰ ਕਾਫੀ ਲੋਕੀ ਆਣ ਕੇ ਮਿਲੇ ਸੀ ਕਿ ਵੀ ਟ੍ਰੈਫਿਕ ਤੋਂ ਰਿਲੇਟਡ ਜਿਹੜੇ ਹੈਗੇ ਕੁਝ ਇਸ਼ਿਊਜ਼ ਹੈਗੇ ਤਾਂ ਉਹ ਅਸੀਂ ਜਿਹੜਾ ਹੈਗਾ ਟ੍ਰੈਫਿਕ ਟੀਮ ਦੇ ਨਾਲ ਐਸਪੀ ਡੀਈ ਹੈਗੇ ਸਾਡੇ ਨਾਲ ਡੀਐਸਪੀ ਸਿਟੀ ਹੈਗੇ ਡੀਐਸਪੀ ਸਾਰੇ ਸਾਡੇ ਸਾਰੇ ਅਫਸਰ ਸਾਹਿਬਾਨ ਕਮਾਂਡ ਐਂਡ ਕੰਟਰੋਲ ਤੁਸੀਂ ਲਿਆ ਕੇ ਇਹਨਾਂ ਨੂੰ ਇੱਥੇ ਲੈ ਕੇ ਆ ਰਹੇ ਹਾਂ ਅਸੀਂ ਜਿਹੜਾ ਹੈਗਾ ਦੁਕਾਨਦਾਰਾਂ ਤੋਂ ਵੀ ਫੀਡਬੈਕ ਲਿਆ ਹੈ ਪਬਲਿਕ ਤੋਂ ਵੀ ਲਿਆ ਹੈ ਇਨ ਬਿਟਵੀਨ ਬਾਕੀ ਮਾਰਕੀਟ ਇੱਥੇ ਜਿਹੜੀ ਐਸੋਸੀਏਸ਼ਨ ਹੈ ਉਹ ਵੀ ਇੱਥੇ ਮੌਜੂਦ ਨੇ ਤੋਂ ਅਸੀਂ ਟੂਵਰ ਦਾ ਟਾਈਮ ਅਸੀਂ ਇਹਦੇ 'ਚ ਕੰਮ ਕਰ ਰਹੇ ਹਾਂ ਕਿ ਅਸੀਂ ਪਹਿਲਾਂ ਵੀ ਇਹਦੇ 'ਚ ਕਾਫੀ ਕੰਮ ਕੀਤਾ ਹੈ ਤੋ ਬਾਕੀ ਜਿਹੜਾ ਜਿਹੜੇ ਵੀ ਸ਼ੋਰਟਕਮਿੰਗਸ ਹੈ ਉਹਨੂੰ ਅਸੀਂ ਹੋਰ ਜਿਹੜੇ ਹੈਗਾ ਉਹਨੂੰ ਦੂਰ ਕਰਕੇ ਹੋਰ ਬਿਹਤਰ ਜਿਹੜਾ ਹੈਗਾ ਵਿਵਸਥਾ ਉਹ ਬਣਾਉਣ ਵਾਸਤੇ ਜਿਹੜਾ ਹੈਗਾ ਅੱਜ ਅਸੀਂ ਇੱਕ ਪਲਾਨ ਬਣਾਇਆ ਹੈਗਾ ਅਸੀਂ ਉਹ ਪਲਾਨ ਨੂੰ ਇੰਪਲੀਮੈਂਟ ਕਰਾ ਦੇ ਫਿਰ ਇੱਕ ਕਮਿਊਨ ਟ੍ਰਾਂਸਪੋਰਟ ਸੋ ਬਿਆਨ ਹੈ ਨਹੀਂ ਜਿਹਦੇ ਕੋਲ ਪ੍ਰੋਬਲਮ ਆਦੀ ਤੋਂ ਬਹੁਤ ਦੇਖੋ ਥੈਟ ਇਜ਼ ਅ ਪੋਲਿਸੀ ਡਿਸੀਜਨ ਹੈਗੇ ਜਿਹੜੇ ਹੈਗੇ ਕਿ ਜਿਹੜਾ ਚੀਜ਼ ਹੈ ਖੜੀ ਨੂੰ ਦੋ ਦੋ ਦੇ ਫਿਰ ਖੜਨਾ ਦਿੱਕਤ ਆਈ ਨਹੀਂ ਸਰ ਤੋਂ ਬਹੁਤ ਦਿੱਕਤ ਹੈਗੇ ਉਹ ਸਾਰੀ ਚੀਜ਼ਾਂ ਅਸੀਂ ਉਹ ਸਾਰੀ ਚੀਜ਼ਾਂ ਨੂੰ ਅਸੀਂ ਟੇਕ ਅਪ ਕਰ ਰਹੇ ਹਾਂ ਇਹ ਸਿਵਲ ਪ੍ਰਸ਼ਾਸਨ ਤੋਂ ਵੀ ਪਰ ਕਮੇਟੀ ਤੋਂ ਵੀ ਅਸੀਂ ਜਿਹੜੇ ਹੈਗੇ ਉਹਨਾਂ ਦੇ ਰੈਲੇਵੈਂਟ ਪਾਰਟ ਆ ਉਹ ਵੀ ਅਸੀਂ ਟਿਕਾਪ ਕੀਤਾ ਹੈ ਸਰ ਮੇਨ ਪ੍ਰੋਬਲਮ ਟ੍ਰੈਫਿਕ ਦੀ ਹੈ ਹੀ ਨਾਜਾਇਜ਼ ਪਾਰਕਿੰਗ ਦੀ ਹੈ ਇਹਦੇ ਨਹੀਂ ਨਹੀਂ ਨਾਜਾਇਜ਼ ਪਾਰਕਿੰਗ ਦੇ ਵਾਸਤੇ ਮੈਂ ਇਨਸਟ੍ਰਕਟ ਕੀਤਾ ਕਿ ਜਿਹੜੇ ਸਟicker ਚਲਾਵੇ ਜਾਂ ਜੋ ਚਲਾਨਿੰਗ ਹੈਗੀ ਉਹ ਅਸੀਂ ਬਹੁਤ ਹੀ ਜ਼ਿਆਦਾ ਇਫਰਟ ਕਰੀਏ ਮਾਰਕ ਦੇ ਵਿਚੇ ਦੇ ਸ਼ੇਓ ਦੇਖੋ ਆਲਰੇਡੀ ਮੈਂ ਇਹ ਰਿਕਸ਼ੇ ਦੇ ਬਾਰੇ ਆਲਰੇਡੀ ਇਨਸਟ੍ਰਕਸ਼ਨ ਦੇ ਚੁੱਕਿਆ ਕਿ ਇਹਨਾਂ ਦੀ ਪ੍ਰੋਪਰ ਚੈਕਿੰਗ ਕੀਤੀ ਜਾਵੇ ਔਰ ਕੋਈ ਵੀ ਰਿਕਸ਼ਾ ਅਗਰ ਵਾਇਲੇਸ਼ਨ ਕਰਦਾ ਹੈਗਾ ਟ੍ਰੈਫਿਕ ਦੀ ਤਾਂ ਅਪਰੋਪਰੀਏਟ ਜਿਹੜਾ ਐਕਸ਼ਨ ਹੈ ਅਸੀਂ ਲੈਂਗੇ ਕਾਫੀ ਦੇਰ ਤੋਂ ਪਲੈਨਿੰਗ ਹੋ ਰਹੀ ਹੈ ਵਾਈਟ ਲਾਈਨ ਦੀ ਤੇ येलो ਲਾਈਨ ਦੀ ਲੇਕਿਨ ਹਜੇ ਤੱਕ ਲੱਗਿਆ ਨਹੀਂ ਹੈ ਦੇਖੋ येलो ਲਾਈਨ ਜਿਹੜੇ ਹੈਗੀ ਉਹ ਐਗਜ਼ੀਕਟਿਵ ਅਫਸਰ ਜਿਹੜੇ EOs ਹਨ ਉਹਨਾਂ ਨੇ ਜਿਹੜੀ ਇੰਪਲੀਮੈਂਟ ਕਰਨੀ ਹੈ ਅਸੀਂ ਮੇਰੇ ਨਾਲ ਉਹਨਾਂ ਦੀ ਗੱਲ ਹੋਈ ਹੈ ਕਿ ਅਸੀਂ ਇਹਨੂੰ ਜਿਹੜੇ ਕਿਉਂਕਿ ਜਿਹੜੀ ਰੋਡ ਦੀ ਰੈਨੋਵੇਸ਼ਨ ਕਰਕੇ ਜਿਹੜਾ ਥੋੜਾ ਸਾ ਇਸ਼ੂ ਆਇਆਗਾ that will be solved ਸ਼ਰਵਤ ਸਿੰਘ ਕੀ ਮੈਸੇਜ ਕਰ ਰਹੇ ਹਾਂ ਸਾਰਿਆਂ ਨੂੰ ਆਇਆ ਹੈ ਕਿ ਦੇਖੋ ਜੀ ਮਾਰਕੀਟ ਗੁਰਦਾਸਪੁਰ ਸ਼ਹਿ ਮਾਰਕੀਟ ਬਣਾਇਆਗਾ ਹੁਣ ਆਪਾਂ ਅਗਰ ਸਾਰੀ ਚੀਜ਼ਾਂ ਨੂੰ ਸਿਸਟਮੈਟਿਕ ਲਾ ਸਕੀਏ ਤਾਂ ਫਿਰ ਇਨ ਜਨਰਲ ਪੁਲਿਸ ਨੂੰ ਵੀ ਕੋਈ ਪ੍ਰੋਬਲਮ ਨਹੀਂ ਆਏਗੀ ਐਂ ਪਬਲਿਕ ਨੂੰ ਵੀ ਨਹੀਂ ਆਏਗੀ ਤੋਂ ਉਸ ਤਰੀਕੇ ਨਾਲ ਆਪਾਂ ਪ੍ਰੋਪਰ ਜਿਹੜੀ ਹੈਗੀ ਥਾਂ ਤੇ ਪਾਰਕਿੰਗ ਕਰੀਏ ਔਰ ਸੜਕ ਤੇ ਵੀ ਵਹੀਕਲ ਜਿਹੜਾ ਹੈਗਾ ਜਿਹੜਾ ਹੈ ਤਾਂ ਕਿ ਕੋਈ ਜਿਹੜਾ ਹੈਗਾ ਮੂਵਮੈਂਟ ਨੂੰ ਕੋਈ ਰਿਸਟ੍ਰਿਕਸ਼ਨ ਨਾ ਹੋਵੇ ਉਹ ਚੀਜ਼ਾਂ ਨੂੰ ਅਸੀਂ ਇਸ ਵਾਸਤੇ ਅਸੀਂ ਜਿਹੜਾ ਕਹਿੰਦਾ ਬਾਕੀ ਸਾਡੀ ਟ੍ਰੈਫਿਕ ਪੁਲਿਸ ਹੈਗੀ ਬਾਕੀ ਮਾਰਕੀਟ ਦੇ ਨਾਲ ਅਸੀਂ ਜਿਹੜਾ ਸਹਿਯੋਗ ਕਰਕੇ ਜਿਹੜਾ ਆ ਗਿਆ ਜਿਹੜੇ ਵੀ ਐਨਫੋਰਸਮੈਂਟ ਵਾਲਾ ਪਾਰਟ ਹੈ ਅਸੀਂ ਉਹ ਇੰਪਲੀਮੈਂਟ ਕਰਵਾਇਆ